ਹਾਂਜੀ, ਅੱਜ ਦੀ ਜਿਹੜੀ ਆਪਣੀ ਵੀਡੀਓ ਹੈਗੀ, ਅੱਜ ਦੀ ਵੀਡੀਓ 'ਚ ਆਪਾਂ ਬਣਾਵਾਂਗੇ ਰਾਇਤਾ ਲੱਸੀ ਵਾਲਾ, ਵੀ ਲੱਸੀ ਵਾਲਾ ਰਾਇਤਾ ਕਿਸ ਤਰ੍ਹਾਂ ਬਣਾਇਆ ਜਾਂਦਾ। ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ ਵੀ ਪਿੰਡਾਂ 'ਚ ਤਾਂ ਦੇਖੋ ਇਹ ਘਰ ਘਰ 'ਚ ਬਣਦਾ ਗਾ, ਰੋਜ਼ ਵਾਂਗੂ ਹੀ ਬਣਦਾ ਲੱਸੀ ਵਾਲਾ ਰਾਇਤਾ। ਤੇ ਸ਼ਹਿਰਾਂ 'ਚ ਥੋੜ੍ਹਾ ਜਿਹਾ ਘੱਟ ਬਣਾਉਂਦੇ ਆ ਕਿਉਂਕਿ ਉੱਥੇ ਲੱਸੀ ਦੀ ਪ੍ਰੋਬਲਮ ਆ, ਲੱਸੀ ਨਹੀਂ ਮਿਲਦੀ ਗੀ। ਤੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਲੱਸੀ ਵਾਲਾ ਰਾਇਤਾ ਕਿਸ ਤਰ੍ਹਾਂ ਬਣਾਇਆ ਜਾਂਦਾ ਗਾ। ਇਹ ਰਾਇਤਾ ਜਿਹੜਾ ਬਹੁਤ ਵਧੀਆ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣਦਾ ਗਾ ਤੇ ਘੱਟ ਟਾਈਮ ਦੇ ਵਿੱਚ ਬਣ ਕੇ ਇਹ ਤਿਆਰ ਹੋ ਜਾਊਗਾ। ਕੀ ਕੀ ਇਹਦੇ ਵਿੱਚ ਚੀਜ਼ਾਂ ਪਾਉਣੀਆਂ ਨੇ, ਇਹ ਵੀ ਆਪਾਂ ਤੁਹਾਨੂੰ ਸਾਰਾ ਦੱਸਾਂਗੇ। ਵੀਡੀਓ ਨੂੰ ਸ਼ੁਰੂ ਤੋਂ ਐਂਡ ਤੱਕ ਜ਼ਰੂਰ ਦੇਖਣਾ, ਲਾਈਕ ਤੇ ਸ਼ੇਅਰ ਜ਼ਰੂਰ ਕਰੋ, ਨਾਲ ਦੀ ਨਾਲ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਸ ਤਰ੍ਹਾਂ ਲੱਗੀ। ਚਲੋ ਜੀ, ਸ਼ੁਰੂ ਕਰਦੇ ਹਾਂ ਹੁਣ ਆਪਾਂ ਰਾਇਤਾ ਬਣਾਉਣਾ। ਇਹਦਾ ਪਾਣੀ ਆ, ਸਮਝ ਲਓ ਜਿਹੜਾ ਆਪਾਂ ਰਾਇਤਾ ਬਣਾਉਣਾ ਉਹ ਨਿਕਲ ਗਿਆ ਸਾਰਾ। ਤੇ ਹੁਣ ਆਪਾਂ ਇਹਦੇ ਵਿੱਚੋਂ ਕੱਢ ਲੈਨੇ ਰਾਇਤਾ। ਇਹ ਲੈ ਲਈ ਆਪਣੇ ਕੜਛੀ, ਇਹਦੇ ਵਿੱਚ ਹੀ ਕੱਢਾਂਗੇ, ਜਿਹੜੀ ਚ ਲੱਸੀ ਪਈ ਸੀ ਇਹਦੇ ਵਿੱਚ ਹੀ ਆਪਾਂ ਰਾਇਤਾ ਬਣਾ ਲਾਂਗੇ ਦੁਬਾਰੇ, ਕਿਉਂਕਿ ਲੱਸੀ ਵਾਲਾ ਹੀ ਆ। ਤੇ ਇਹਨੂੰ ਇਹਦੇ ਵਿੱਚੋਂ ਬੋਚਕ ਦੇਣੇ ਕੱਢ ਲਾਂਗੇ ਸਾਰੇ ਨੂੰ। ਤੇ ਹੁਣ ਮੈਂ ਫੋਨ ਧਰਦੀ ਹਾਂ, ਫੋਨ ਧਰ ਕੇ ਉਸ ਤੋਂ ਬਾਅਦ ਜਦੋਂ ਇਹ ਰਾਇਤਾ ਨਿਕਲ ਗਿਆ ਫੇਰ ਆਪਾਂ ਤੁਹਾਨੂੰ ਦਿਖਾਉਣੇ ਆਂਗੇ। ਸਾਰਾ ਕੱਢ ਲਿਆ। ਆ ਦੇਖੋ, ਹੁਣ ਆਪਾਂ ਇਹਨੂੰ ਮਿਕਸ ਕਰ ਲਾਂਗੇ ਸਾਰੇ ਨੂੰ। ਕਿੰਨਾ ਵਧੀਆ ਦੇਖੋ ਨਿਕਲ ਗਿਆ ਸਾਰਾ, ਸੰਘਣਾ ਸੰਘਣਾ ਹੋ ਗਿਆ। ਸਾਰੇ ਨੂੰ ਫੈਂਟਣਾ ਗਾ, ਇਹਨੂੰ ਇੱਕੋ ਜਿਹਾ ਕਰਨਾ। ਉਸ ਤੋਂ ਬਾਅਦ ਇਹਦੇ ਵਿੱਚ ਪਹਿਲਾਂ ਆਪਾਂ ਪਾ ਦਾਂਗੇ ਨੂਣ ਸਵਾਦ ਅਨੁਸਾਰ, ਜਿੰਨਾ ਕੁ ਜ਼ਰੂਰਤ ਆ ਉਨਾ ਕੁ ਪਾ ਲਓ। ਥੋੜਾ ਜਿਹਾ ਇਹ ਭੁੰਨਿਆ ਹੋਇਆ ਜੀਰਾ ਗਾ ਤੇ ਇਹ ਆਪਣੇ ਕੋਲ ਕਾਲੀ ਮਿਰਚ ਆ, ਇਹ ਵੀ ਵਿੱਚ ਪਾ ਦਾਂਗੇ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ ਤੇ ਰਾਇਤਾ ਬਹੁਤ ਵਧੀਆ ਠੰਡਾ ਠੰਡਾ ਰਾਇਤਾ ਇਹ ਬਣ ਕੇ ਤਿਆਰ ਆਗਾ। ਤੇ ਜੇ ਨਾ ਦਾਲ ਸਬਜ਼ੀ ਹੋਵੇ ਤਾਂ ਇਸ ਤਰ੍ਹਾਂ ਆਪਾਂ ਇਹਨੂੰ ਬਣਾ ਸਕਦੇ ਹਾਂ ਸਾਰੇ ਨੂੰ। ਇਹਦੇ ਵਿੱਚ ਪਾਵਾਂਗੇ ਇੱਕ ਤਾਂ ਗੰਡਾ ਗਾ ਤੇ ਪਿਆਜ਼ ਯਾਨੀ ਕਿ ਤੇ ਹਰੀ ਮਿਰਚ, ਇਹਨੂੰ ਇਹਦੇ ਵਿੱਚ ਪਾ ਦਾਂਗੇ ਤੇ ਇਹ ਕਰ ਦਾਂਗੇ ਮਿਕਸ। ਪਹਿਲਾਂ ਦੇਖੋ ਇਸੇ ਤਰ੍ਹਾਂ ਹੀ ਪਹਿਲਾਂ ਵੇਲੇ ਜਿਹੜੇ ਹੁੰਦੇ ਸੀ ਇਦਾਂ ਹੀ ਦੇਖੋ ਰਾਇਤੇ ਬਣਾ ਬਣਾ ਕੇ ਰੋਟੀ ਪਾਣੀ ਖਾਂਦੇ ਹੁੰਦੇ ਸੀਗੇ। ਕੋਈ ਦਾਲ ਪਾਣੀ ਦਾ ਨਹੀਂ ਸੀ ਹੈਗਾ ਵੀ ਇਦਾਂ ਹੀ ਦੇਖੋ ਲੱਸੀ ਹੁੰਦੀ ਨਾਲ ਤੇ ਦੇਖੋ ਰਾਇਤਾ ਬਣਾ ਲੈਂਦੇ, ਤਾਂ ਇਹਦੇ ਨਾਲ ਦੇਖੋ ਰੋਟੀ ਪਾਣੀ ਵਧੀਆ ਸ਼ੌਂਕ ਨਾਲ ਖਾਂਦੇ ਸੀਗੇ। ਤੇ ਠੰਡਾ ਠੰਡਾ ਰਾਇਤਾ ਇਹ ਬਣ ਕੇ ਤਿਆਰ ਆ, ਬਹੁਤ ਵਧੀਆ। ਦੇਖੋ ਇਸ ਤਰ੍ਹਾਂ ਦੇਖੋ ਜਿਹੜਾ ਰਾਇਤਾ ਲੱਸੀ ਦਾ ਆਪਾਂ ਇਹ ਬਣਾ ਸਕਦੇ ਆਂਗੇ। ਤੇ ਲੱਸੀ ਵੀ ਸੰਘਣੀ ਸੰਘਣੀ ਸੀ ਜਿਹਦਾ ਆਪਾਂ ਰਾਇਤਾ ਬਣਾਇਆ ਗਾ ਇਹ। ਤੇ ਲਓ ਜੀ, ਇਹ ਆਪਣਾ ਰਾਇਤਾ ਬਣ ਕੇ ਤਿਆਰ। ਜੇ ਹੋਰ ਕੁਛ ਇਹ ਚ ਪਾ ਸਕਦੇ ਹੋ ਪਾ ਸਕਦੇ, ਜਿਵੇਂ ਧਨੀਆ ਵਗੈਰਾ ਹੋ ਗਿਆ, ਕੋਈ ਹੋਰ ਵੀ ਚੀਜ਼ ਹੋ ਗਈ, ਅਨਾਰ ਦੇ ਦਾਣੇ ਆ, ਉਹ ਵੀ ਇਹਦੇ ਵਿੱਚ ਪਾਏ ਜਾਂਦੇ ਹੈਗੇ। ਇਹ ਸਾਰਾ ਇਹ 'ਚ ਸਮਾਨ ਤੁਸੀਂ ਪਾ ਸਕਦੇ ਹੋ, ਪਰ ਆਪਾਂ ਨੇ ਸਿਰਫ ਨੂਣ ਮਿਰਚ ਤੇ ਕਾਲੀ ਮਿਰਚ ਪਾਈ ਆਪਾਂ ਨੇ।
ਭੁੰਨਿਆ ਹੋਇਆ ਜੀਰਾ ਪਾਇਆ ਤੇ ਇਹ ਹਰੀਆਂ ਮਿਰਚਾਂ ਪਾਤੀਆਂ। ਇਹ ਸਾਰਾ ਸਮਾਨ ਆਪਾਂ ਨੇ ਇਹਦੇ ਵਿੱਚ ਪਾਇਆ ਗਾ। ਲਓ ਜੀ, ਰੇਤਾ ਆਪਣਾ ਬਣ ਕੇ ਤਿਆਰ ਆ, ਬਹੁਤ ਵਧੀਆ। ਵਿੱਚ ਆਪਾਂ ਨੇ ਪਾਤਾ ਇੱਕ ਪਿਆਜ਼ ਤੇ ਇਸੇ ਤਰ੍ਹਾਂ ਹੀ ਠੰਡਾ ਠੰਡਾ ਜਿਹੜਾ ਰਾਇਤਾ ਆਪਣਾ ਬਣ ਕੇ ਤਿਆਰ ਆ। ਵੀਡੀਓ ਵਧੀਆ ਲੱਗੀ, ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਕਮੈਂਟ ਕਰਕੇ ਜਰੂਰ ਦੱਸਿਓ ਵੀ ਵੀਡੀਓ ਕਿਸ ਤਰ੍ਹਾਂ ਲੱਗੀ। ਮਿਲਦੇ ਹਾਂ ਜੀ ਹੁਣ ਆਪਾਂ ਅਗਲੀ ਵੀਡੀਓ ਨਾਲ। ਆਪਾਂ ਤੁਹਾਨੂੰ ਚੱਕ ਕੇ ਵੀ ਦਿਖਾਉਣੇ ਆ, ਦੇਖੋ ਪਤਾ ਲੱਗ ਜਾਂਦਾ ਵੀ ਕਿਸ ਤਰ੍ਹਾਂ ਦਾ ਦੇਖੋ ਇਹ ਰਾਇਤਾ ਬਣ ਕੇ ਤਿਆਰ ਹੋਇਆ, ਕਿਉਂਕਿ ਵੱਡੇ ਭਾਂਡੇ ਦੇ ਵਿੱਚ ਪਤਾ ਨਹੀਂ ਲੱਗਦਾ ਤੇ ਇਹ ਆਪਾਂ ਛੋਟੀ ਬਾਟੀ ਦੇ ਵਿੱਚ ਪਾ ਲਿਆ। ਇੰਨਾ ਸੰਘਣਾ ਦੇਖੋ ਜਿਹੜਾ ਇਹ ਰਾਇਤਾ ਬਣ ਕੇ ਤਿਆਰ ਹੋਇਆ, ਦੇਖੋ ਬਹੁਤ ਸੰਘਣਾ ਬਣਿਆਗਾ। ਇਸ ਤਰ੍ਹਾਂ ਇਹ ਜਿਹੜਾ ਆਪਾਂ ਰਾਇਤਾ ਤਿਆਰ ਕਰ ਸਕਦੇ ਆਂਗੇ। ਬਹੁਤ ਵਧੀਆ ਰਾਇਤਾ ਤਿਆਰ ਹੋਇਆ ਜੀ। ਠੀਕ ਆ ਜੀ, ਮਿਲਦੇ ਹਾਂ ਹੁਣ ਆਪਾਂ ਅਗਲੀ ਵੀਡੀਓ 'ਚ।